ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, 10 ਪਾਤਸ਼ਾਹੀਆਂ ਨੇ ਇਸ ਸੰਸਾਰ ਦੇ ਉੱਤੇ ਅਵਤਾਰ ਧਾਰਨ ਕੀਤਾ ਹੈ। ਫਿਰ ਸੰਤ ਮਹਾਪੁਰਸ਼ ਵੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ, ਬਿਰਾਜਮਾਨ ਨੇ ਆਪਣੇ ਵਿੱਚ, ਤੇ ਪੂਰਨ ਬ੍ਰਹਮ ਗਿਆਨੀ ਆਏ ਨੇ ਸੰਸਾਰ ਤੇ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਮਹਾਰਾਜ ਨੇ ਪੰਕਤੀ ਲਿਖੀ ਕਿਉਂ ਹੈ? ਅੱਛਾ, ਇਹ ਵੀ ਪੰਕਤੀ ਲਿਖੀ, ਇਹ ਪੰਕਤੀ ਵੀ ਕਿਉਂ ਲਿਖੀ ਹੈ ਬਈ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ? ਕਿਉਂ ਲਿਖਣੀ ਪਈ ਮਹਾਰਾਜ ਜੀ ਨੂੰ? ਮੈਂ ਦੱਸਾਂ ਕਿਉਂ ਲਿਖਣੀ ਪਈ। ਕਿਉਂਕਿ ਸਤਿਗੁਰੂ ਜੀ ਨੂੰ ਪਤਾ ਸੀਗਾ ਵੀ ਸਿੱਖ ਕਿਤੇ ਇਹ ਨਾ ਮੰਨ ਲੈਣ ਵੀ ਗੁਰੂ ਕਿਤੇ ਚਲਿਆ ਗਿਆ ਜਾਂ ਸਾਧੂ ਕਿਤੇ ਚਲਿਆ ਗਿਆ। ਸਪੈਸ਼ਲ ਲਿਖੀ ਹੈ ਮਹਾਰਾਜ ਨੇ, ਰਿਟਨ ਪ੍ਰੂਫ ਦਿੱਤਾ ਹੈ ਮਹਾਰਾਜ ਜੀ ਨੇ, ਰਿਟਨ ਇੱਕ, ਕਿਉਂਕਿ ਨਹੀਂ ਤਾਂ ਬੰਦਾ ਮੰਨਦਾ ਨਹੀਂ ਹੈਗਾ। ਹੁਣ ਇਹ ਕਿਉਂ ਲਿਖੀ, ਇਹਦੇ ਪਿੱਛੇ ਕਾਰਨ ਕੀ ਹੈ, ਉਹ ਮੈਂ ਬੇਨਤੀ ਕਰਦਾ। ਦਾਸ ਦੀ ਵਿਚਾਰ ਹੁੰਦੀ ਸੰਗਤ ਨਾਲ, ਆਪ ਜੀ ਵੀ ਸਾਰੇ ਜਦ ਸੰਸਾਰ ਵਿੱਚ ਵਿਚਰਦੇ ਹੋ, ਕਈ ਚੀਜ਼ਾਂ ਨਜ਼ਰ ਆਉਂਦੀਆਂ ਸਾਹਮਣੇ, ਤੁਸੀਂ ਨਿੱਤ ਦੇਖਦੇ ਹੋ। ਜਿਹੜੇ ਕਈ ਬੰਦੇ ਨੇ ਧਾਰਮਿਕ ਕੱਪੜਿਆਂ ਦੇ ਵਿੱਚ, ਉਹ ਸੰਗਤ ਨੂੰ ਆਪਣੇ ਨਾਲ ਜੋੜ ਕੇ ਸ਼ਬਦ ਤੋਂ ਤੋੜਦੇ ਨੇ। ਮਹਾਰਾਜ ਕਹਿੰਦੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ, ਜਿਸ ਕਾ ਦੀਆ ਰਹਿ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਬ੍ਰਹਮ ਗਿਆਨੀ ਦੀ ਗੱਲ ਹੋਰ ਹੈ, ਪੂਰਨ ਪੁਰਖ ਦੀ ਜਾਂ ਗੁਰਮੁਖ ਰੂਹ ਦੀ ਗੱਲ ਹੋਰ ਹੈ, ਜਿਹੜੀ ਨਾਮ ਰਤੜੀ ਰੂਹ ਹੈ ਉਹਦੀ ਗੱਲ ਹੋਰ ਹੈ। ਪਰ ਦਾਸ ਦੇ ਅਨੁਭਵ ਦੇ ਵਿੱਚ ਅੱਜ ਜਦੋਂ ਤੋਂ ਦਾਸ ਪ੍ਰਚਾਰ ਦੀ ਸੇਵਾ ਸਤਿਗੁਰੂ ਜੀ ਲੈ ਰਹੇ, ਇਹ ਚੀਜ਼ ਅਨੁਭਵ ਚ ਆਈ ਹੈ ਕਿ ਲੋਕ ਬੰਦਿਆਂ ਨੂੰ ਰੱਬ ਮੰਨੀ ਬੈਠੇ। ਉਹ ਕਿਵੇਂ? ਉਹ ਸਿਰਫ ਆਪਣੇ ਨਾਲ ਜੋੜਦੇ। ਤੁਸੀਂ ਕਹੋਗੇ ਉਹ ਕਿਵੇਂ? ਹੁਣ ਜਿਵੇਂ ਇੱਕ ਨਵਾਂ ਅਨੁਭਵ ਜੀਵਨ ਚ ਮੇਰੇ ਆਇਆ, ਇੱਕ ਕੋਈ ਸੰਗਤ ਸੀਗੀ ਤੇ ਕੋਈ ਬੰਦਾ ਸੀ ਐਵੇਂ ਹੀ ਡਰਾਮੇਬਾਜ਼ ਜਿਹਾ, ਮੈਂ ਨਾਮ ਨਹੀਂ ਕਿਸੇ ਦਾ ਲੈਣਾ, ਜਸਟ ਐਗਜ਼ਾਮਪਲ ਦੇ ਰਿਹਾ, ਉਦਾਹਰਨ ਦੇ ਰਿਹਾ। ਉਹਨਾਂ ਦੇ ਘਰੇ ਕੋਈ ਦਿੱਕਤ ਸੀ। ਚਲੋ ਜਦੋਂ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਜਿਨ੍ਹਾਂ ਨੂੰ ਨਹੀਂ ਜ਼ਿਆਦਾ ਪਤਾ ਹੁੰਦਾ, ਲੋਕੀ ਬਾਬਿਆਂ ਬੂਬਿਆਂ ਕੋਲੇ ਭੱਜਦੇ। ਆਮ ਬੰਦਾ ਜਿਹਨੂੰ ਥੋੜ੍ਹੀ ਜਿਹੀ ਸੋਝੀ ਹੈਗੀ, ਉਹ ਗੁਰਬਾਣੀ ਨਾਲ ਜੁੜਦਾ। ਜਦੋਂ ਗੁਰਬਾਣੀ ਨਾਲ ਜੁੜ ਕੇ ਵੀ ਉਹਨੂੰ ਸਮਝ ਨਹੀਂ ਆਉਂਦੀ ਹੈਗੀ, ਫਿਰ ਉਹ ਸੰਗਤ ਵਿੱਚ ਜਾਂਦਾ ਹੈ। ਸੰਗਤ ਵਿੱਚ ਉਹਨੂੰ ਜੁਗਤੀ ਪਤਾ ਲੱਗ ਜਾਂਦੀ ਬਾਣੀ ਪੜ੍ਹਨ ਦੀ ਸਾਰੀ, ਉਹਨੂੰ ਫਾਇਦਾ ਹੋਣ ਲੱਗ ਜਾਂਦਾ। ਇਹੀ ਹੈ ਨਾ। ਉਹ ਜਿਹੜੇ ਬੰਦੇ ਸੀ ਉਹ ਵਿਚਾਰੇ, ਸੰਗਤ ਜਿਹੜੀ ਸੀਗੀ ਉਹ ਐਂ ਤਾਂ ਜੁੜੇ ਕਿਸੇ ਬੰਦੇ ਨਾਲ, ਉਹ ਬੰਦਾ ਬਿਲਕੁਲ ਡਰਾਮੇਬਾਜ਼, ਬਹੁਤ ਨੇ ਐਵੇਂ ਦੇ। ਕਹਿੰਦਾ ਨਾ ਨਾ, ਬਾਣੀ ਨਾਲ ਨਹੀਂ ਕੁਛ ਹੋਣਾ, ਮੈਂ ਕਹਿੰਦਾ ਕਰਨ ਵਾਲਾ ਜੇ ਕੁਛ ਕਰੂੰਗਾ ਤਾਂ, ਤੂੰ ਸਾਧੂ ਥੋੜ੍ਹੀ ਹੈ।
ਮਹਾਤਮਾ ਥੋੜ੍ਹੀ ਹੈ। ਬ੍ਰਹਮ ਗਿਆਨੀ ਤਾਂ ਕੋਲੋਂ ਕਮਾਈ ਦੇ ਕੇ ਵੀ ਕਰ ਦਿੰਦਾ ਹੈ। ਗੁਰਮੁਖ ਰੂਹ ਤਾਂ ਕਈ ਮਹਾਰਾਜ ਜੀ ਦੀਆਂ ਭੇਜੀਆਂ ਹੋਈਆਂ ਰੂਹ ਤਾਂ ਕੋਲੋਂ ਕੁਛ ਦੇ ਕੇ ਵੀ ਕਰ ਦਿੰਦੀ ਹੈ, ਕਿਉਂਕਿ ਕਈ ਜਨਮਾਂ ਦੀ ਹੁੰਦੀ। ਹੁਣ ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਵੀ ਬਾਣੀ ਨਹੀਂ ਕੁਛ ਹੈਗੀ, ਮੈਂ ਆ, ਬਹੁਤ ਲੋਕੀ ਕਹਿੰਦੇ, ਲੋਕੀ ਵੀ ਮੰਨ ਲੈਂਦੇ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਕਿਉਂਕਿ ਲੋਕੀ ਭੋਲੇ ਨੇ ਜਾਂ ਅਗਿਆਨਤਾ ਬਸ ਬੰਦਾ ਨਹੀਂ ਸੋਚਦਾ। ਜਾਂ ਤਾਂ ਪਤਾ ਹੋਵੇ ਨਾ, ਕਿਸੇ ਮਹਾਂਪੁਰਖ ਦੀ ਸੰਗਤ ਕੀਤੀ ਹੋਵੇ, ਫਿਰ ਤਾਂ ਪਤਾ ਲੱਗਦਾ ਹੈ। ਸਾਡੇ ਸਾਹਮਣੇ ਤਾਂ ਕੋਈ ਚਾਹੇ ਸਾਰੀ ਧਰਤੀ ਦੇ ਉੱਤੇ ਚਮਤਕਾਰ ਕਰਕੇ ਦਿਖਾ ਦੇਵੇ, ਅਸੀਂ ਤਾਂ ਆਪਦੇ ਗੁਰੂ ਨੂੰ ਹੀ ਵੱਡਾ ਮੰਨਾਂਗੇ, ਦੂਜੇ ਨੂੰ ਨਹੀਂ ਮੰਨਾਂਗੇ, ਕਿਉਂਕਿ ਸਾਨੂੰ ਪਤਾ ਹੈ ਗੁਰੂ ਹੀ ਵੱਡਾ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਉਹ ਬੰਦਾ ਪਤਾ ਕੀ ਕਹਿੰਦਾ ਸੀਗਾ? ਕਹਿੰਦਾ ਮੈਂ ਤੁਹਾਡਾ ਭਲਾ ਤਾਂ ਕਰੂੰਗਾ, ਪਹਿਲਾਂ ਮੇਰਾ ਜੂਠਾ ਖਾਓ। ਜਦੋਂ ਮੈਂ ਇਹ ਗੱਲ ਸੁਣੀ, ਮੇਰਾ ਜੀ ਕੀਤਾ ਵੀ ਥੋੜ੍ਹੀ ਜਿਹੀ ਉਹਦੀ ਸੇਵਾ ਕੀਤੀ ਜਾਵੇ ਜਾ ਕੇ। ਇੱਦਾਂ ਲੋਕਾਂ, ਪਰ ਲੋਕੀ ਵੀ ਜਾਣਦੇ ਪਤਾ ਨਹੀਂ ਹੁਣ ਕੀ ਹੈਗਾ। ਚਲੋ, ਸੋ ਇਨ ਦਾ ਸੈਂਸ ਕਿ ਭਾਈ ਇਹਨਾਂ ਤੋਂ ਬਚ ਜਾਓ। ਅਸਲੀ ਗੁਰਮੁਖ ਰੂਹ ਉਹ ਹੁੰਦੀ ਜਿਹੜੀ ਤੁਹਾਨੂੰ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਦੀ, ਗੁਰੂ ਦੀ ਲਿਖੀ ਹੋਈ ਬਾਣੀ ਨਾਲ ਜੋੜਦੀ। ਹੁਣ ਨਕਲੀ ਗੁਰੂ ਵਾਲੇ ਕੀ ਕਰਦੇ ਆ? ਉਹ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਬਿਰਾਜਮਾਨ ਹੈ, ਉਹ ਆਪਣੇ ਵੱਲੋਂ ਐਵੇਂ ਲਿਖਤਾਂ ਜਿਹੀਆਂ ਲਿਖੀ ਫਿਰਦੇ, ਉਹਦੇ ਨਾਲ ਲੋਕਾਂ ਨੂੰ ਜੋੜਦੇ, ਆਪ ਆਪਣੇ ਆਪ ਨੂੰ ਗੁਰੂ ਕਹਾਉਂਦੇ, ਲੇਖਾ ਦੇਣਾ ਪੈਣਾ ਉਹ ਤਾਂ। ਕੋਈ ਆਧਿਆਤਮਿਕ ਤਾਕਤ ਤਾਂ ਹੈ ਨਹੀਂ ਉਹਨਾਂ ਕੋਲ, ਬਿਲਕੁਲ ਹੀ ਨਹੀਂ। ਉਹਨਾਂ ਦਾ ਜੀਵਨ ਦੱਸਦਾ ਹੈ, ਉਹਨਾਂ ਦਾ ਜੀਵਨ ਦੱਸਦਾ ਹੈ ਵੀ ਅਧਿਆਤਮਿਕ ਕੋਈ ਵੀ ਤਾਕਤ ਨਹੀਂ ਹੈਗੀ। ਸਾਰਾ ਕੁਛ, ਮੈਨੂੰ ਸਾਰਾ ਹੀ ਪਤਾ ਹੈ। ਹੁਣ ਆਪਾਂ ਇੱਥੇ ਕੰਟਰੋਵਰਸੀ ਨਹੀਂ ਕਰਨਾ ਚਾਹੁੰਦੇ। ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੋਲੇ ਹੀ ਹੈ ਜਾਂ ਗੁਰੂ ਨਾਨਕ ਦੇ ਪੂਰਨ ਸੰਤਾਂ ਕੋਲੇ। ਇਹਨਾਂ ਕੋਲ ਕੁੱਖ ਵੀ ਨਹੀਂ ਹੈਗਾ। ਜਿਹੜੇ ਆ ਦੂਜੇ ਵੀ ਬਣੇ ਬੈਠੇ ਨੇ ਛੋਟੇ ਛੋਟੇ ਖੋਲ ਕੇ ਡੇਰੇ ਟਾਈਪ ਸਿਸਟਮ ਆ ਜਿਹੜਾ, ਇਹਨਾਂ ਕੋਲੇ ਵੀ ਕੁਝ ਨਹੀਂ ਹੈਗਾ। ਪੂਰਨ ਬ੍ਰਹਮ ਗਿਆਨੀ ਕੋਲੇ ਚੀਜ਼ ਹੁੰਦੀ। ਪੂਰਨ ਪੁਰਖ ਦਾ ਜੀਵਨ ਬਹੁਤ ਸਾਫ਼ ਸੁਥਰਾ ਹੁੰਦਾ ਹੈ, ਵਧੀਆ ਜੀਵਨ ਹੁੰਦਾ ਉਹਦਾ, ਅੱਛਾ ਜੀਵਨ ਹੁੰਦਾ, ਠੀਕ ਹੈ ਨਾ। ਤੁਹਾਨੂੰ ਗੱਲਾਂ 'ਚ ਲਾ ਲੂ ਕੇ ਉਹ ਅੰਮ੍ਰਿਤ ਵੀ ਨਹੀਂ ਛਕਿਆ ਹੁੰਦਾ, ਕੁਛ ਨਹੀਂ ਕੀਤਾ ਹੁੰਦਾ, ਬਸ ਐਵੇਂ। ਗੁਰੂ ਨਾਨਕ ਦੇ ਘਰੇ ਜਿੰਨੇ ਬ੍ਰਹਮ ਗਿਆਨੀ ਹੋਏ ਸਾਰੇ ਅੰਮ੍ਰਿਤਧਾਰੀ ਹੋਏ ਆ। ਕੋਈ ਹੈਗਾ ਇੱਕ ਵੀ? ਭਾਵੇਂ ਨਿਰਮਲ ਸੰਪਰਦਾ ਚੋਂ ਵੀ ਹੁਣ, ਉਹ ਵੀ ਅੰਮ੍ਰਿਤ ਛਕਦੇ ਆ। ਦੇਖ ਲਿਓ ਜਾ ਕੇ, ਪਤਾ ਕਰ ਲਿਓ, ਠੀਕ ਹੈ ਨਾ। ਸੋ ਜਿਹੜਾ ਤਾਂ ਤੁਹਾਨੂੰ ਜੋੜਦਾ ਹੈ ਨਿਰੋਲ ਸ਼ਬਦ ਦੇ ਨਾਲ, ਉਹ ਤਾਂ ਠੀਕ ਹੈ। ਇੱਕ ਮਾਤਾ ਜੀ ਹੈਗੇ ਨੇ ਬੜੇ ਪਿਆਰੇ, ਉਹਨਾਂ ਨੇ ਮੈਨੂੰ ਗੱਲ ਸੁਣਾਈ। ਕਹਿੰਦੇ ਜੀ ਕੋਈ ਇਸ ਤਰ੍ਹਾਂ ਕੋਈ ਸੰਤ ਸੀਗੇ, ਚਲੋ ਉਹਨਾਂ ਨੇ ਤਾਂ ਸੰਤ ਹੀ ਕਹਿਣਾ ਸੀ ਹੁਣ। ਕਹਿੰਦੇ ਸੰਗਤ ਬੈਠੀ ਸੀ ਤੇ ਲੋਕੀ ਉਹਨਾਂ ਨੂੰ ਆਪਣੀਆਂ ਪ੍ਰੋਬਲਮਸ ਦੱਸ ਰਹੇ ਸੀ, ਉਹ ਕਹਿ ਰਹੇ ਸੀ ਹਾਂਜੀ ਹੋ ਜੂ ਕਿਰਪਾ, ਇਦਾਂ ਹੋ ਜੂ, ਉਹ ਹੋ ਜੂ। ਉਹ ਕਹਿੰਦੇ ਇਦਾਂ ਕਰ ਰਹੇ ਸੀ। ਕਹਿੰਦੇ ਮੈਨੂੰ ਵੀ ਨਾਮ ਦੀ ਇੱਛਾ ਸੀਗੀ ਵੀ, ਕਹਿੰਦੇ ਵੀ ਮੈਂ ਤਾਂ ਕੁਝ ਚਲੋ ਕਿਹਾ ਨਹੀਂ, ਫਿਰ ਵੀ ਚਲੋ ਮੈਂ ਕਿਹਾ ਵੀ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਵੀ ਕੁਝ ਮੰਗ ਲੈ, ਮੰਗਣਾ ਤਾਂ ਗੁਰੂ ਤੋਂ ਹੁੰਦਾ ਜਾਂ ਪੂਰਨ ਪੁਰਖ ਤੋਂ ਮੰਗਣਾ ਹੁੰਦਾ। ਕਹਿੰਦੇ ਚਲੋ ਮੈਂ ਵੀ ਕਹਿ ਤਾ ਵੀ ਮੈਨੂੰ ਜੀ ਸੱਚਖੰਡ ਵਿੱਚ ਪ੍ਰਮਾਤਮਾ ਦੇ ਚਰਨਾਂ ਵਿੱਚ ਥਾਂ ਮਿਲ ਜਾਵੇ। ਉਹ ਬੰਦਾ ਪਤਾ ਕੀ ਕਹਿੰਦਾ? ਉੱਥੇ ਕੀ ਰੱਖਿਆ ਹੈ ਜੀ, ਉੱਥੇ ਕੀ, ਉੱਥੇ ਤਾਂ ਕੁਝ ਨਹੀਂ ਹੈਂ, ਉੱਥੇ ਜਾ ਕੇ ਕੀ ਕਰ, ਐਦਾਂ ਦੇਖੋ ਇੰਨਾ ਗਲਤ ਗਾਈਡ ਕਰਦੇ। ਪਿਆਰੇ, ਮੇਰਾ ਕਹਿਣ ਦਾ ਮਤਲਬ ਤੁਹਾਨੂੰ ਇਹ ਹੈ, ਅਸਲੀ ਗੁਰਮੁਖ ਰੂਹ ਜਾਂ ਬ੍ਰਹਮ ਗਿਆਨੀ ਤਾਂ ਚਲੋ ਅਲੱਗ ਵੱਡੇ ਹੁੰਦੇ, ਅਸਲੀ ਚੀਜ਼ ਉਹ ਹੈ ਜਿੱਥੇ ਤੁਹਾਨੂੰ ਨਾਮ ਅਤੇ ਗੁਰਬਾਣੀ ਨਾਲ ਜੋੜਿਆ ਜਾ ਰਿਹਾ ਹੈ, ਆਪਣੇ ਨਾਲ ਨਹੀਂ ਜੋੜਿਆ ਜਾ ਰਿਹਾ। ਸਮਝਦੇ ਹੋ? ਕਿੰਨੇ ਲੋਕ ਆਉਂਦੇ, ਮੈਂ ਇੱਥੇ YouTube ਤੇ ਕੋਈ ਟੋਟਕੇ ਦੱਸ ਰਿਹਾ ਹੈ, ਕੋਈ ਕੁਛ ਦੱਸ ਰਿਹਾ ਹੈ, ਕੋਈ ਕੁਛ। ਤੁਸੀਂ ਦਾਸ ਨੇ ਇੰਨੀਆਂ ਵੀਡੀਓ ਬਣਾਈਆਂ ਨੇ, 1000 ਦੇ ਕਰੀਬ ਹੋ ਜਾਣੀਆਂ ਨੇ ਹੁਣ ਥੋੜ੍ਹੇ ਚਿਰ ਨੂੰ। ਤੁਸੀਂ ਜੁੱਤੀ ਲਾਹ ਕੇ ਮੇਰੇ ਮਾਰਿਓ ਜੇ ਤੁਸੀਂ ਇੱਕ ਵੀ ਟੋਟਕਾ ਦੇਖ ਲਵੋ ਕਿਤੇ। ਜਾਂ ਦਸਮ ਬਾਣੀ ਦਾ ਪ੍ਰਚਾਰ ਹੈ, ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਾਂ ਸਰਬਲੋਹ ਦੀ ਬਾਣੀ ਦਾ, ਜਾਂ ਪੂਰਨ ਬ੍ਰਹਮ ਗਿਆਨੀਆਂ ਦਾ ਪ੍ਰਚਾਰ ਆਪਾਂ ਕੀਤਾ ਹੈ, ਜਾਂ ਸ਼ਹੀਦ ਸਿੰਘਾਂ ਦਾ, ਬਾਬਾ ਦੀਪ ਸਿੰਘ ਜੀ ਮਹਾਂਪੁਰਖ ਜਿਹੜੇ ਹੋਏ ਨੇ ਬ੍ਰਹਮ ਗਿਆਨੀ। ਦੂਜੀ ਗੱਲ ਮੈਨੂੰ ਦੱਸ ਦਿਓ ਵੀ ਹਾਂ ਮੈਂ ਕਿਸੇ ਨੂੰ ਇਹ ਕਿਹਾ ਹੋਵੇ ਤੁਸੀਂ ਜੀ ਆਹ ਟੋਟਕਾ ਕਰੋ, ਤੁਸੀਂ ਜੀ ਫਲਾਨਾ ਕਰੋ। ਨਿਰੋਲ ਸ਼ਬਦ ਦਾ ਖਾਲਸਾ ਹੀ ਪ੍ਰਚਾਰ ਹੈ, ਨਿਰੋਲ ਬਿਲਕੁਲ ਪਿਓਰ ਸਿੱਖੀ ਵਾਲਾ ਪ੍ਰਚਾਰ। ਕੋਈ ਮੈਨੂੰ ਚੈਲੰਜ ਨਹੀਂ ਕਰ ਸਕਦਾ। ਮੈਂ ਆਪਦੇ ਗੁਰੂ ਦੇ ਹੁਕਮ 'ਚ ਕਿਉਂਕਿ ਚੱਲ ਰਿਹਾ, ਉਹ ਚਲਾ ਰਹੇ ਨੇ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਗੁਰੂ ਸਾਹਿਬ ਤੋਂ ਡਰ ਕੇ ਕਹਿ ਰਿਹਾ ਹਾਂ। ਸੋ ਜਿਹੜਾ ਬੰਦਾ ਤੁਹਾਨੂੰ ਟੋਟਕੇ ਦੱਸ ਰਿਹਾ ਆਹ ਕਰ ਲਓ, ਉਹ ਕਰ ਲਓ, ਸ਼ਬਦ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਸ਼ਬਦ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਜੈਸੇ ਸੰਤ ਮੰਦਰ ਮੋਤੀ ਕੀ ਉਸਾਰ ਦਿਨ, ਤੈਸਾ ਪੁੰਨ ਸਿੱਖ ਕੋਈ ਸ਼ਬਦ ਸਿਖਾਏਗਾ। ਮਹਾਰਾਜ ਕਹਿੰਦੇ ਵੀ ਸ਼ਬਦ ਦੇ ਨਾਲ ਜੋੜਨਾ ਹੀ ਪੁੰਨ ਹੈ। ਠੀਕ ਹੈ ਨਾ? ਕਹਿੰਦੇ ਜਿਵੇਂ ਸੰਤ ਲੋਕ ਜਿਹੜੇ ਹੁੰਦੇ ਨਾ, ਕਿਸੇ ਨੂੰ ਸ਼ਬਦ ਸਿਖਾ ਦਿੰਦੇ, ਕਹਿੰਦੇ ਭਾਵੇਂ ਤੁਸੀਂ ਵੱਡੇ ਵੱਡੇ ਮੰਦਰ ਭਾਵ ਘਰ ਮੋਤੀਆਂ ਦੇ ਭਰੇ ਹੋਏ ਜਾਂ ਉਹਨਾਂ ਨਾਲ ਬਣੇ ਹੋਏ ਦਾਨ ਕੀਤੇ, ਕਿਸੇ ਨੂੰ ਆਪਾਂ ਸ਼ਬਦ ਨਾਲ ਜੋੜ ਰਹੇ ਹਾਂ, ਉਹਦਾ ਫਲ ਹੈ। ਪਰ ਉੱਥੇ ਆਪਾਂ ਚੌਧਰੀ ਨਹੀਂ ਬਣ ਜਾਣਾ, ਤੂੰ ਐਂ ਕਰਿਆ ਕਰੋ, ਉਹ ਕਮਾਈ ਜਾਏਗੀ ਕੋਲੋਂ। ਪ੍ਰੇਰਨਾ ਕਰਨ ਦਾ ਤਰੀਕਾ ਹੁੰਦਾ, ਮੈਂ ਦੱਸਿਆ ਤੁਹਾਨੂੰ ਪਹਿਲਾਂ। ਸੋ ਜਿਹੜਾ ਤੁਹਾਨੂੰ ਬੰਦਾ ਆਪਣੇ ਨਾਲ ਜੋੜ ਰਿਹਾ ਹੈ, ਮੈਂ ਰੱਬ ਹਾਂ, ਮੈਂ ਇੱਦਾਂ, ਗਲਤ ਹੈ। ਜਿੰਨੇ ਤਾਂਤਰਿਕ ਨੇ, ਸਿਆਣੇ ਨੇ ਜਾਂ ਹੋਰ ਨੇ, ਸਭ ਆਪਣੇ ਨਾਲ ਜੋੜਦੇ। ਕੀ ਸਮਝਦੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ? ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਸਮਝਦੇ, ਕਿਉਂ ਨਹੀਂ ਲੋਕਾਂ ਨੂੰ ਗੁਰੂ ਸਾਹਿਬ ਕੋਲੇ ਭੇਜਦੇ? ਕਿਉਂ? ਕਿਉਂਕਿ ਮਾਇਆ ਬੰਦ ਹੋ ਜਾਣੀ ਹੈ, ਪੈਸੇ ਨਹੀਂ ਮਿਲਣੇ। ਸਮਝਦੇ ਹੋ ਨਾ? ਉਹ ਕਈ ਇਹੋ ਜਿਹੇ ਬਾਬੇ ਹੈਗੇ ਆ, ਉਹ ਲੋਕਾਂ ਦੇ ਘਰੇ ਜਾਂਦੇ ਆ। ਅੱਛਾ, ਉਹ ਖੁਦ ਕਹਿੰਦੇ ਆ ਸਾਡੇ ਲਈ ਪਹਿਲਾਂ ਲੱਗਾ ਹੈ ਸੋਫੇ ਦੇ ਉੱਪਰ ਵੱਡੀ ਚਾਦਰ ਵਿਛਾਓ, ਅਸੀਂ ਉੱਥੇ ਐਂ ਕਰਕੇ ਬੈਠਾਂਗੇ, ਸਾਨੂੰ ਮਹਾਰਾਜ ਜੀ ਕਹਿਣਾ, ਸਾਨੂੰ ਫਲਾਨਾ ਕਹਿਣਾ। ਮਹਾਰਾਜ ਤਾਂ ਇੱਕੋ ਹੀ ਹੈ, ਗੁਰੂ ਨਾਨਕ।
ਗੁਰੂ ਨਾਨਕ, 10 ਪਾਤਸ਼ਾਹੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਬ੍ਰਹਮ ਗਿਆਨੀ ਦਾ ਪੂਰਨ ਸਤਿਕਾਰ ਹੁੰਦਾ ਹੈ, ਪਰ ਆਪਾਂ ਆਮ ਬੰਦੇ ਨੂੰ ਉਹਦੇ ਪਿੱਛੇ ਲੱਗ ਕੇ ਸ਼ਬਦ ਤੋਂ ਟੁੱਟ ਰਹੇ ਹੋ ਤੁਸੀਂ, ਤੁਹਾਨੂੰ ਪਤਾ ਹੈ? ਉਹਨੇ ਤੁਹਾਨੂੰ ਆਪਣੇ ਨਾਲ ਜੋੜ ਦੇਣਾ, ਦੇਣਾ ਕੁਛ ਨਹੀਂ, ਪੱਲੇ ਉਹਦੇ ਹੈ ਹੀ ਕੱਖ ਨਹੀਂ। ਜਾਂ ਤਾਂ ਇਹ ਹੋਵੇ ਕੋਈ ਨਾਮ ਸਿਮਰਨ ਦੀ ਕਮਾਈ ਹੈਗੀ ਹੈ, ਫਿਰ ਵੀ ਚਲੋ ਕਹਿ ਦਿੰਦੇ ਹਾਂ ਠੀਕ ਆ, ਗੁਰਮੁਖ ਰੂਹ ਹੈ, ਸ਼ਬਦ ਨਾਲ ਜੋੜ ਰਹੀ ਹੈ। ਤੁਸੀਂ ਤਾਂ ਨਿਰੋਲ ਉਹ ਬੰਦਿਆਂ ਨਾਲ ਜੁੜ ਰਹੇ ਹੋ ਜਿਹੜੇ ਕਹਿੰਦੇ ਇੱਥੇ ਐਂ ਧਾਗਾ ਬੰਨ੍ਹ ਲਓ, ਇੱਥੇ ਆਹ ਕਰ ਲਓ, ਉਹ ਕਰ ਲਓ। ਇੱਕ ਨਵਾਂ ਕੰਮ ਚੱਲਿਆ ਹੋਇਆ ਹੈ, ਅਸੀਂ ਤੁਹਾਡੀ ਅਰਦਾਸ ਕਰਾਂਗੇ, ਸਾਨੂੰ ਇੰਨੇ ਪੈਸੇ ਪਾ ਦਿਓ। ਇਹ ਵੀ ਕੰਮ ਚੱਲਿਆ ਹੋਇਆ। ਮੈਨੂੰ ਪੁੱਛਦੇ ਸੀ ਕਈ, ਕਹਿੰਦੇ ਜੀ ਉਹ ਕਹਿੰਦੇ ਸਾਨੂੰ ਇੰਨੇ ਪੈਸੇ ਪਾ ਦਿਓ, ਅਸੀਂ ਅਰਦਾਸ ਕਰਾਂਗੇ। ਮੈਂ ਕਿਹਾ ਤੁਸੀਂ ਆਪਦੀ ਅਰਦਾਸ ਆਪ ਨਹੀਂ ਕਰ ਸਕਦੇ? ਨਹੀਂ ਕਰ ਸਕਦੇ ਤੁਸੀਂ? ਤੁਸੀਂ ਪਾਠ ਕਰਕੇ ਆਪਣੀ ਅਰਦਾਸ ਆਪ ਕਿਉਂ ਨਹੀਂ ਕਰਦੇ? ਦੱਸੋ ਮੈਨੂੰ। ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖਿਆ, ਏਦਾਂ ਨਹੀਂ ਹੁੰਦਾ ਪਿਆਰਿਓ, ਸਿੱਖੀ ਹੋਰ ਹੈ। ਰੱਬ ਤੇ ਤੁਹਾਡੇ ਵਿੱਚ ਕੋਈ ਬੰਧਨ ਥੋੜ੍ਹੀ ਹੈ, ਕੋਈ ਬੰਧਨ ਥੋੜ੍ਹੀ ਹੈ। ਤੁਸੀਂ ਇਹਨਾਂ ਬੰਦਿਆਂ ਨਾਲ ਪੂਰਨ ਪੂਰਨ ਪੁਰਖ ਨਾਲ ਜੁੜੋ। ਉਹ ਬਖਸ਼ੀ ਹੋਈ ਆਤਮਾ ਹੋਵੇ, ਦਰਗਾਹੀ ਰੂਹ ਹੋਵੇ, ਜੁੜਨ ਦਾ ਮਤਲਬ ਬਣਦਾ। ਐਵੇਂ ਬਿਨਾਂ ਮਤਲਬ ਤੇ ਜਿਹੜੇ ਤੁਹਾਨੂੰ ਟੋਟਕਿਆਂ ਤੇ ਹੋਰ ਐਵੇਂ, ਜਿਹਦੇ ਅੰਦਰ ਹਾਲੇ ਅਹੰਗ ਭਾਵ ਹੈ ਨਾ, ਉਹ ਗੁਰਮੁਖ ਨਹੀਂ ਹੈਗਾ। ਚਲੋ ਇੱਕ ਛੋਟਾ ਜਿਹਾ ਉਦਾਹਰਨ ਦੇ ਦਿੰਦਾ। ਜਦੋਂ ਕੋਈ ਐਸੇ ਕਿਸੇ ਬੰਦੇ ਨਾਲ ਤੁਸੀਂ ਜੁੜਨਾ ਹੋਵੇ, ਤੁਸੀਂ ਪਤਾ ਕਰਨਾ ਹੋਵੇ ਬਈ ਇਹ ਵਾਕਈ ਇਹਦੇ ਅੰਦਰ ਵਾਹਿਗੁਰੂ ਵਸਿਆ ਹੋਇਆ ਹੈ ਜਾਂ ਨਹੀਂ, ਉਹਨੂੰ ਇੰਨੀ ਗੱਲ ਪੁੱਛ ਲਿਓ, ਉਹਨੂੰ ਇੰਨਾ ਹੀ ਕਹਿ ਦਿਓ, ਤੁਸੀਂ ਤਾਂ ਜੀ ਬਹੁਤ ਵੱਡੇ ਹੋ, ਤੁਸੀਂ ਤਾਂ ਬਹੁਤ ਵੱਡੇ ਹੋ, ਇੰਨਾ ਹੀ ਕਹਿ ਦਿਓ ਬਸ। ਦੇਖੋ ਨਾ ਫੁੱਲ ਕਿਵੇਂ ਹੋ ਜਾਣਾ। ਉਹ ਫਿਰ ਅਸੀਂ ਤਾਂ ਫਿਰ ਅਸੀਂ ਭਾਈ ਆਏ ਹਾਂ, ਅਸੀਂ ਤਾਂ ਫਿਰ ਇੱਦਾਂ। ਗੁਰਮੁਖ ਨੂੰ ਕਹਿ ਕੇ ਦੇਖਿਓ, ਮਹਾਤਮਾ ਨੂੰ ਕਹਿ ਕੇ ਦੇਖਿਓ, ਉਹਨੇ ਮੰਨਣਾ ਹੀ ਨਹੀਂ, ਉਹਨੇ ਪੈਰ ਤੇ ਪਾਣੀ ਨਹੀਂ ਪੈਣ ਦੇਣਾ, ਉਹਨੇ ਕਹਿਣਾ ਮੈਂ ਕੁਝ ਨਹੀਂ ਹੈਗਾ, ਜਦ ਕਿ ਉਹ ਉਹਨੂੰ ਆਤਮ ਸਰੂਪ ਹੁੰਦਾ ਉਹ, ਹੈ ਨਾ। ਜਿਹੜਾ ਕੁਝ ਹੈਗਾ ਉਹ ਮੰਨਦਾ ਨਹੀਂ, ਉਹ ਕਹਿੰਦਾ ਨਾ ਮੈਂ ਤਾਂ ਕੁਝ ਨਹੀਂ ਹੈਗਾ, ਜੋ ਹੈ ਮੇਰਾ ਗੁਰੂ ਹੈ, ਮੇਰਾ ਮੁਰਸ਼ਿਦ ਹੈ, ਬ੍ਰਹਮ ਗਿਆਨੀ ਨੇ, ਸਤਿਗੁਰੂ ਮਹਾਰਾਜ ਜੀ ਨੇ। ਜਿਹੜਾ ਕੁਝ ਹੈ ਹੀ ਨਹੀਂ ਉਹ ਆਪ ਹੀ ਕਹਾ ਰਿਹਾ ਲੋਕਾਂ ਤੋਂ, ਮੈਨੂੰ ਮਹਾਰਾਜ ਜੀ ਕਹੋ, ਮੈਨੂੰ ਸੰਤ ਕਹੋ, ਮੈਨੂੰ ਐਦਾਂ ਕਹੋ। ਗੱਲ ਬਣੀ ਕੋਈ? ਕੋਈ ਗੱਲ ਬਣੀ? ਗੁਰੂ ਨਾਨਕ ਦੇਵ ਮਹਾਰਾਜ ਜਦੋਂ ਕਿਤੇ ਜਾਂਦੇ ਸੀ, ਮਹਾਰਾਜ ਇਹ ਕਹਿੰਦੇ ਸੀਗੇ ਸਾਨੂੰ ਐਦਾਂ ਕਹੋ। ਮਹਾਰਾਜ ਆਪਣੇ ਬੱਚੇ ਜਾਣ ਕੇ ਗਲ ਨਾਲ ਲਾਉਂਦੇ ਸੀ ਸਾਰਿਆਂ ਨੂੰ, ਰੱਬ ਨਾਲ ਜੋੜਦੇ ਸੀ। ਜਿਹੜਾ ਬੰਦਾ ਤੁਹਾਨੂੰ ਟੋਟਕੇ ਦੱਸ ਰਿਹਾ, ਗੁਰਬਾਣੀ ਤੋਂ ਤੋੜ ਰਿਹਾ ਹੈ, ਸ਼ਬਦ ਨਾਲ ਤੋੜ ਰਿਹਾ ਹੈ, ਗੁਰਮੁਖ ਨਹੀਂ ਹੈ, ਸੰਤ ਨਹੀਂ ਹੈ, ਮਹਾਤਮਾ ਨਹੀਂ ਹੈਗਾ। ਬ੍ਰਹਮ ਗਿਆਨੀ ਦੀ ਗੱਲ ਹੋਰ ਹੁੰਦੀ ਹੈ। ਬ੍ਰਹਮ ਗਿਆਨੀ ਕੁਛ ਵੀ ਕਹਿ ਦੇਵੇ ਉਹ ਹੋਣਾ ਹੀ ਹੋਣਾ। ਬ੍ਰਹਮ ਗਿਆਨੀ ਦੇ ਕੀ, ਉਹ ਤਾਂ ਤੁਹਾਨੂੰ ਕਹਿ ਦੂਗਾ ਜਾਂਦੇ ਨੂੰ, ਜਾ ਜਾਂਦਾ ਜਾਂਦਾ ਕੌਲੀ ਇੱਥੋਂ ਚੱਕ ਕੇ ਉੱਥੇ ਰੱਖ ਦੀਂ ਬਸ ਜਾ।
ਉਹ ਤਾਂ ਖੇਡ ਅਲੱਗ ਹੈ। ਉਹ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਭਾਈ ਜੇਠਾ ਜੀ ਸੀਗੇ ਉਦੋਂ, ਨਾ ਭਾਈ ਲਹਿਣਾ ਜੀ ਸੀਗੇ ਉਦੋਂ, ਮਹਾਰਾਜ ਜੀ ਦਾ ਨਾਮ ਭਾਈ ਲਹਿਣਾ ਸੀਗਾ, ਗੁਰੂ ਅੰਗਦ ਦੇਵ ਮਹਾਰਾਜ ਦਾ ਨਾਮ। ਮਹਾਰਾਜ ਰਾਤ ਨੂੰ ਕਹਿੰਦੇ ਦਿਨ ਚੜ੍ਹਿਆ ਹੋਇਆ, ਪੁਰਖਾ ਜਾ ਕੱਪੜੇ ਧੋ ਲਏ। ਚੜ੍ਹਿਆ ਤਾਂ ਹੋਇਆ ਨਹੀਂ ਸੀ, ਪਰ ਜਦੋਂ ਮਹਾਰਾਜ ਜੀ ਉੱਥੇ ਗਏ ਦੂਜੇ ਪਾਤਸ਼ਾਹ ਭਾਈ ਲਹਿਣਾ ਜੀ, ਉਸ ਦਿਨ ਚੜ੍ਹਿਆ ਹੋਇਆ ਸੀ, ਪ੍ਰਕਾਸ਼ ਕਰਤਾ ਮਹਾਰਾਜ ਜੀ ਨੇ। ਇਹ ਤਾਂ ਹੁਣ ਧਰਤੀ ਤੇ ਆਕਾਸ਼ ਚੜਾਵਾ, ਚੜ੍ਹੇ ਆਕਾਸ਼ ਗਿਰਾਵਾ। ਰੱਬ ਤਾਂ ਇਦਾਂ ਦਾ ਹੈ, ਇਹਨੇ ਪਿੱਛੇ ਨਹੀਂ ਲੱਗਣਾ। ਸ਼ਬਦ ਗੁਰੂ ਨਾਲ ਜੁੜੋ ਜੇ ਭਲਾ ਕਰਾਉਣਾ ਹੈ। ਜੇ ਇਹਨਾਂ ਦੇ ਪਿੱਛੇ ਲੱਗ ਕੇ ਭਟਕਣਾ ਹੈ, ਤੁਹਾਡੀ ਮੌਜ ਹੈ। ਮੈਂ ਕਦੇ ਕਿਸੇ ਨੂੰ ਆਪਣੇ ਨਾਲ ਨਹੀਂ ਜੋੜਿਆ, ਨਾ ਮੈਂ ਜੋੜਨਾ। ਜੇ ਕੋਈ ਕਹਿੰਦਾ ਵੀ ਹੈ ਤੁਸੀਂ ਤਾਂ ਜੀ ਇੱਦਾਂ ਹੋ, ਇੱਦਾਂ ਹੋ, ਤੁਸੀਂ ਤਾਂ, ਮੈਂ ਕਹਿੰਦਾ ਨਾ ਦੇਖ ਇਹ ਕੰਮ ਕਰੇਗਾ ਮੈਂ ਤੈਨੂੰ ਨਹੀਂ ਗੱਲ ਕਰਾਂਗਾ ਤੇਰੇ ਨਾਲ। ਸ਼ਬਦ ਨਾਲ ਜੁੜ, ਮੇਰੀ ਵਡਿਆਈ ਦੇ ਸ਼ਬਦ ਨਹੀਂ ਕਹਿਣੇ ਕੋਈ ਵੀ। ਜੇ ਕਹਿਣੇ ਆ ਮਹਾਰਾਜ ਲਈ ਕਹਿ, ਮੇਰੇ ਅੰਦਰ ਅਹੰਕਾਰ ਆ ਜਾਊਗਾ ਤੇ ਮੈਂ ਥੱਲੇ ਡਿੱਗੂੰਗਾ, ਫਿਰ ਕੀ ਫਾਇਦਾ? ਮੈਂ ਆਪਣੇ ਆਪ ਨੂੰ ਕੁਝ ਮੰਨ ਕੇ ਬਹਿ ਜਾਊਂਗਾ, ਉਹਦਾ ਕੀ ਫਾਇਦਾ ਹੋਇਆ? ਠੀਕ ਹੈ ਨਾ? ਇੱਕ ਭਰਾ ਦੇ ਤੌਰ ਤੇ ਤੁਸੀਂ ਰਿਸਪੈਕਟ ਦਿਓ ਜਾਂ ਹੋਰ ਇੱਕ ਆਪਣਾ ਬੱਚਾ ਸਮਝ ਕੇ ਜੋ, ਉਹ ਅਲੱਗ ਚੀਜ਼ ਹੈ। ਠੀਕ ਹੈ ਨਾ? ਜੇ ਗੁਰੂ ਦਾ ਬਾਣਾ ਪਾਇਆ ਦਾ ਮਤਲਬ ਇਹ ਥੋੜ੍ਹੀ ਮੈਂ ਲੋਕਾਂ ਤੋਂ ਮੱਥੇ ਟਿਕਾਵਾਂ। ਨਾਲ ਮੈਂ ਤਾਂ ਕਿਸੇ ਨੂੰ ਮਿਲਦਾ ਹੀ ਨਹੀਂ, ਕਿਸੇ ਨੂੰ ਨਹੀਂ ਮਿਲਦਾ, ਮੈਂ ਜਾਂਦਾ ਵੀ ਨਹੀਂ ਕਿਸੇ ਕੋਲ, ਨਾ ਮੈਂ ਜਾ ਕਦੇ ਨਹੀਂ ਮਿਲਣਾ ਆਪਾਂ ਕਿਸੇ ਨੂੰ। ਇਹ ਮੇਰਾ ਪੱਕਾ ਨਿਯਮ ਬਣਾਇਆ ਹੋਇਆ। ਕਦੇ ਕਦੇ ਮੇਰਾ ਮਨ ਹੋ ਜਾਂਦਾ ਵੀ ਚਲੋ ਠੀਕ ਹੈ ਮਿਲੀਏ, ਸੰਗਤ ਬਹੁਤ ਇੱਛਾ ਕਰਦੀ, ਪਰ ਕਦੇ ਵੀ ਨਹੀਂ। ਉਹਦਾ ਕਾਰਨ ਹੈ ਕਿਉਂਕਿ ਕੁਛ ਚੀਜ਼ਾਂ ਮੇਰੇ ਨਾਲ ਐਸੀਆਂ ਹੋਈਆਂ, ਮੈਂ ਰਿਜ਼ਲਟ ਕੱਢਿਆ ਉਹਦਾ ਵੀ ਨਹੀਂ, ਕਦੇ ਵੀ ਸਮਾਜ 'ਚ ਵਿਚਰੋ ਨਾ, ਪ੍ਰਚਾਰ ਕਰੋ ਗੁਰੂ ਦਾ, ਸਭ ਕੁਝ ਕਰੋ, ਹੈਲਪ ਕਰੋ, ਫਾਈਨੈਂਸ਼ੀਅਲ ਵੀ ਹੈਲਪ ਕਰੋ, ਅਸੀਂ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੰਘਾਂ ਦੇ ਲਈ ਜਾਂ ਜੋ ਵੀ ਜਿਹਨੇ ਮਹਾਰਾਜ ਜਿੰਨਾ ਕਰਾਉਂਦੇ ਚਲੋ, ਜਾਂ ਕੋਈ ਹੋਰ ਗਰੀਬ ਪਰਿਵਾਰਾਂ ਲਈ ਜਾਂ ਮਹਾਰਾਜ ਕਰਾਉਂਦੇ ਆਪ ਕਰਾਉਂਦੇ ਮੇਰੇ ਕੋਲ, ਠੀਕ ਹੈ ਨਾ? ਜਾਂ ਸ਼ਬਦ ਨਾਲ ਜੋੜੋ ਲੋਕਾਂ ਨੂੰ, ਪਰ ਪਰਸਨਲੀ ਨਹੀਂ। ਪਰਸਨਲੀ ਮੈਂ ਦੇਖਿਆ ਕਰਕੇ ਲੋਕੀ ਉਹ ਫਿਰ ਤੁਹਾਡੇ ਉੱਤੇ ਹੀ ਘੜਾ ਪਾਉਂਦੇ। ਫਾਈਨੈਂਸ਼ੀਅਲੀ ਮੈਂ ਕਿੱਥੇ ਪਰਿਵਾਰ ਸੀਗਾ, ਅਸੀਂ ਉਹਦੀ ਹੈਲਪ ਕਰਦੇ ਰਹੇ, ਸਾਰਾ ਕੁਛ ਰੋਟੀ ਪਕਾਉਣ ਵਾਲਾ, ਹੋਰ ਪਤਾ ਨਹੀਂ ਕੀ ਕੁਛ ਉਹਨਾਂ ਨੂੰ ਕਰਕੇ ਦਿੱਤਾ। ਫਾਈਨਲੀ ਉਹ ਲੋਕੀ ਕਦਰ ਨਹੀਂ ਕਰਦੇ, ਕਿੰਨੇ ਹਜ਼ਾਰਾਂ ਲੱਖਾਂ ਦਾ ਸਮਾਨ ਸੀ। ਚਲੋ ਮੈਂ ਗਿਣਾ ਨਹੀਂ ਰਿਹਾ, ਮਤਲਬ ਮੈਂ ਇੱਕ ਸਬਕ ਸਿੱਖਿਆ ਵੀ ਨਹੀਂ, ਲੋੜ ਕੀ ਹੈ, ਪਰੇ ਰਹੋ, ਠੀਕ ਹੈ ਨਾ? ਆਪਣੇ ਪਰਿਵਾਰ ਤੱਕ ਰਹੋ, ਆਪਣਾ ਭਜਨ ਬੰਦਗੀ ਕਰੋ, ਬਾਣੀ ਦਾ ਪ੍ਰਚਾਰ ਇਸ ਤਰ੍ਹਾਂ ਕਰੋ, that's it. ਇੰਨਾ ਕੁ ਰੱਖੋ, ਮਹਾਰਾਜ ਜੀ ਦੇ ਗੁਣ ਗਾਓ ਉਹਦੀ ਕਿਰਪਾ ਨਾਲ, ਠੀਕ ਹੈ ਨਾ? ਜ਼ਿਆਦਾ ਸੰਸਾਰ 'ਚ ਆਪਾਂ ਵਿਚਰਾਂਗੇ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਲੋੜ ਕੀ ਹੈ ਜਦ ਅੱਜ ਕੱਲ੍ਹ ਤਾਂ ਮਾਧਿਅਮ ਇੰਨਾ ਸੋਹਣਾ ਹੈ ਇੰਟਰਨੈਟ ਦਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਜੇ ਕੋਈ ਬੰਦਾ ਤੁਹਾਡੇ ਤੋਂ ਕੋਈ ਗਾਈਡੈਂਸ ਲੈਣਾ ਚਾਹੁੰਦਾ ਹੈ ਗੁਰਬਾਣੀ ਦੇ ਅਨੁਸਾਰ, ਉਹਨੂੰ ਆਪਾਂ ਸੋਸ਼ਲ ਮੀਡੀਆ ਰਾਹੀਂ ਆਪਾਂ ਉਹਨੂੰ ਸੰਦੇਸ਼ ਪਹੁੰਚਾ ਸਕਦੇ ਹਾਂ, ਬੋਲ ਕੇ ਦੱਸ ਸਕਦੇ ਹਾਂ, ਫੋਨ ਤੇ ਦੱਸ ਸਕਦੇ ਹਾਂ, ਕਿਵੇਂ ਵੀ। ਮਿਲਣ ਦੇ ਤਾਂ ਮਤਲਬ ਹੀ ਨਹੀਂ। ਜਦੋਂ ਮਿਲਾਂਗੇ ਕੀ ਹੋਊਗਾ? ਸਰੀਰ ਹੀ ਬੈਠਾ ਹੋਊਗਾ ਨਾ ਉੱਥੇ, ਗੱਲ ਤਾਂ ਉਹੀ ਰਹਿਣੀ ਹੈ, ਵਿਚਾਰ ਅੰਦਰ ਦਾ ਪ੍ਰਵਾਹ ਤਾਂ ਉਹੀ ਰਹਿਣਾ ਹੈ।
ਇਹ ਵੀ ਚੀਜ਼ਾਂ ਨੇ। ਬੰਦਿਆਂ ਨਾਲ ਨਾ ਜੁੜੋ ਪਿਆਰਿਓ, ਗੁਰੂ ਸਾਹਿਬ ਦੇ ਸ਼ਬਦ ਨਾਲ ਡਾਇਰੈਕਟ ਜੁੜੋ, ਸ਼ਬਦ ਨਾਲ। ਪਰ ਮੁਰਸ਼ਿਦ ਹੋਣਾ ਬਹੁਤ ਜ਼ਰੂਰੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ। ਇਹਦੇ ਵਿੱਚ ਮੈਂ ਕੋਈ ਛੋਟ ਨਹੀਂ ਦੇਵਾਂਗਾ ਵੀ ਹਾਂ, ਪਰ ਉਹ ਪੂਰਨ ਬ੍ਰਹਮ ਗਿਆਨੀ ਹੋਣਾ ਚਾਹੀਦਾ ਹੈ। ਬ੍ਰਹਮ ਗਿਆਨੀ ਦਾ ਜੀਵਨ ਸਾਫ਼ ਸੁਥਰਾ ਹੁੰਦਾ ਹੈ, ਜਿਵੇਂ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸਾਫ਼ ਸੁਥਰਾ ਜੀਵਨ, ਗਿਆਨੀ ਮੋਹਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਫ਼ ਸੁਥਰਾ ਜੀਵਨ, ਬਾਬਾ ਨਰਿੰਦਰ ਸਿੰਘ ਜੀ ਛੋਟੀ ਚਵੱਦੀ ਵਾਲੇ ਸਾਫ਼ ਸੁਥਰਾ ਜੀਵਨ, ਕਾਲੇ ਚੋਲੇ ਵਾਲੇ ਮਹਾਂਪੁਰਖ ਹਜੂਰ ਸਾਹਿਬ ਵਾਲੇ ਸਾਫ਼ ਸੁਥਰਾ ਜੀਵਨ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਸਾਫ਼ ਸੁਥਰਾ ਜੀਵਨ, ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲੇ ਸਾਫ਼ ਸੁਥਰਾ ਜੀਵਨ, ਬਾਬਾ ਜੋਗਿੰਦਰ ਸਿੰਘ ਜੀ ਨੇ ਇੱਕ ਤੁਹਾਡਾ ਰਕਬੇ ਵਾਲੇ ਨਿਹੰਗ ਸਿੰਘ ਮਹਾਂਪੁਰਖ ਨੇ ਸਾਫ਼ ਸੁਥਰਾ ਜੀਵਨ, ਕੋਈ ਕਿੰਤੂ ਨਹੀਂ ਕਰ ਸਕਦਾ। ਸੋ ਇੱਦਾਂ ਦੀਆਂ ਹਸਤੀਆਂ ਹੁੰਦੀਆਂ, ਠੀਕ ਹੈ ਨਾ, ਇਹ ਚੀਜ਼ਾਂ ਹੁੰਦੀਆਂ ਨੇ। ਮਹਾਰਾਜ ਜੀ ਕਿਰਪਾ ਕਰਨ, ਸ਼ਬਦ ਨਾਲ ਜੁੜੋ, ਪਰ ਸੰਗਤ 'ਚ ਜ਼ਰੂਰ ਰਹੋ, ਸੰਗਤ ਵਿੱਚ ਰਹੋ। ਇੱਦਾਂ ਇਹ ਪਖੰਡੀਆਂ ਨਾਲ ਨਾ ਜੁੜੋ ਜਿਹੜੇ ਕਹਿੰਦੇ ਆ ਵੀ ਮੈਂ ਰੱਬ ਆ। ਇਹ ਤਾਂ ਲੇਖਾ ਦੇਣਗੇ, ਮੈਂ ਤੁਹਾਨੂੰ ਆਗਾਹ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ